ਤੇਰੇ ਪਾਪਾ ਨੇ ਮੈਨੂੰ ਨਹੀਂ ਭੇਜਣਾ ਹੈਗਾ ਮੇਰੇ ਕੋਲ ਮੈਂ ਭੇਜ ਨਹੀਂ ਸਕਦਾ ਮੈਂ ਕਦੇ ਅੱਖਾਂ ਤੋਂ ਦੂਰ ਨਹੀਂ ਕਰਿਆ ਆਪਣੇ ਨੂੰ ਸਾਡੇ ਕੋਲ ਤਾਂ ਉਹ ਸਾਡੇ 6:30 ਵਜੇ ਆਇਆ ਇਹ ਕਿ ਤੁਹਾਡਾ ਬੱਚਿਆ ਨਹੀਂ ਲੱਭ ਰਿਹਾ ਨਹੀਂ ਹਾਂਜੀ ਕੀ ਨਾਮ ਉਹਦਾ ਸਲੋਨ ਕਿਹੜੀ ਤਰੀਕ ਨੂੰ ਬੇਟਾ ਜਾਂਦਾ ਕੀ ਨਾਮ ਆ ਉਹਦਾ ਆਈ ਉਹਦਾ ਆਰਾਮੰਦਰ ਜੰਦਾ ਕਿਹੜੀ ਤਰੀਕ ਨੂੰ ਜਾਂਦਾ ਮੈਂ ਜੀਤਾ ਸ਼ੁਕਰਵਾਰ ਨੂੰ ਜਗਾ ਜੀ ਸ਼ੁਕਰਵਾਰ ਜੀ ਆ ਤਾਂ ਮੇਰਾ ਬੱਚਾ ਉਰਦੀ ਬਸ ਗਈ ਧੀ ਕਾਰਤੀ ਦਾ ਨਾਮ ਹੈ ਉਸ ਦਾ 14 ਸਾਲ ਦਾ ਉਹ ਉਰਦੀ ਬਸ ਗਈ ਧੀ ਕਦਾਰਨਾਥ ਮੰਦਿਰ ਤੋਂ ਫਸੀ ਉਸ ਚ ਬੇਜਿਆ ਦਾਸ ਤਾ ਸੀ ਭੇਜ ਹੀ ਨਹੀਂ ਦੇ ਦੇ ਜੀ ਉਸ ਨੂੰ ਬੱਚੇ ਨੂੰ ਕਿਉਂ ਕਦੇ ਅਸੀਂ ਉਹਨੂੰ ਕਦੇ ਵੀ ਆਪਣਾ ਇਕੱਲਾ ਨਹੀਂ ਭੇਜਿਆ ਜਾਂ ਆਪਣੇ ਦਾਦੀ ਨਾਲ ਜਾਂ ਆਪਣੇ ਪਾਪਾ ਨਾਲ ਜਾਂ ਮੇਰੇ ਨਾਲ ਉਹ ਇਸ ਤਰ੍ਹਾਂ ਹੀ ਜਾਂਦੇ ਆ ਸਾਡੇ ਦੋਨੋਂ ਬੱਚੇ ਜੀ ਕਦੇ ਇਕੱਲੇ ਨਹੀਂ ਭੇਜਦੇ ਤੇ ਬਸ ਨਾਲ ਦਿੱਤੇ ਉਹ ਮੇਰਾ ਬੱਚਾ ਚਮਨ ਡਾਕਟਰ ਦੇ ਸਿੱਖਣ ਜਾਂਦਾ ਰਹੇ ਤੇ ਮੁੰਡੇ ਮੰਨਦੇ ਆ ਜੀ ਉਹ ਸਿੱਖਦੇ ਨੇ ਉਹ ਜ਼ਬਰਦਸਤੀ ਕਰਦੇ ਆ ਕਿ ਕੇਸ ਨੂੰ ਕਦੇ 7 ਦਿਨ ਉਸ ਹੁੰਦ ਕਰਨ ਕਦੀ ਦੇ ਪਾਪਾ ਨੂੰ ਜਿਹੜੇ ਪਾਪਾ ਕਹਿੰਦੇ ਮੈਂ ਨਹੀਂ ਭੇਜਣਾ ਹੈਗਾ ਮੇਰੇ ਕੋਲ ਮੈਂ ਭੇਜ ਨਹੀਂ ਸਕਦਾ ਮੈਂ ਕਦੇ ਅੱਖਾਂ ਤੋਂ ਦੂਰ ਨਹੀਂ ਕਰਿਆ ਇਕੱਲੇ ਨੂੰ ਉਹ ਨਹੀਂ ਮੰਨਿਆ ਜੀ ਇਹ ਬੱਚੇ ਦੀ 5-4 ਦਿਨ ਪਹਿਲਾਂ ਹੀ ਸਲਾਹ ਬਣੀ ਸੀ ਜੀ ਭੇਜਣ ਦੀ ਹਾਂ ਹੋਣੀ ਸੀ ਪਰ ਅਸੀਂ ਕੋਈ ਵੀ ਨਾ ਤੇ ਜਿੰਨੇ ਆਪ ਤੁਸੀਂ ਸਾਰੇ ਤੇ ਕੇ ਸਾਨੂੰ ਨਹੀਂ ਭੇਜਣਾ ਬੱਚੇ ਨੂੰ ਸਾਡਾ ਬੱਚਾ ਵੀ ਸਾਡੇ ਨਾਲ ਤੋਂ ਵੀ ਗੈਰਾਂ ਦਾ ਮੰਮੀ ਪਾਪਾ ਜਿਵੇਂ ਤੁਸੀਂ ਕਹੋਗੇ ਕੋਮੇ ਮੈਂ ਕਰਾਂਗਾ ਮੈਂ ਨਹੀਂ ਜਾਂਦਾ ਉਹਨੂੰ ਫੇਰ ਉਹਦੀ ਹਾਂ ਕਰਾਈ ਜੀ ਉਸ ਮੁੰਡੇ ਨੇ ਫੋਨ ਕਰ ਕਰਕੇ ਦੀਨ ਚ ਵਧਨ ਕਿੰਨੇ ਵਾਹ ਰੱਬਾ ਫਿਰ ਸਕੇਦਾਰ ਨਰਤ ਮੰਦਰੋਂ ਵਾਸਤੇ 2 ਵਜੇ ਚੜਾ ਕੇ ਆਏ ਚਮਨ ਡਾਕਟਰ ਦੀ ਦਾਦੀ ਛੱਡਣ ਗਈ ਸੀ ਜੀ ਕਾਰਤਿਕ ਜੀ ਉਹਨੂੰ ਚਮਨ ਡਾਕਟਰ ਨੂੰ ਵਾਰ ਵਾਰ ਲੈ ਕੇ ਆਏ ਸ੍ਰੀ ਦੇਵੀ ਆਪਣਾ ਵਿੱਚੁਰਲਾ ਨਹੀਂ ਬੇਜਿਆ ਕਰ ਆਵੇ ਉਹਨਾਂ ਨੇ ਤਰਕ ਕਰ ਧਿਆਨ ਨਾਲ ਪੂਰਾ ਪੂਰਾ ਧਿਆਨ ਰੱਖਿਓ ਉਹ ਧਿਆਵਾਲੇ ਕਰਕੇ ਜਾ ਰਿਹਾ ਫਿਰ ਵਾਸਤੇ نیچے ਉਤਰ ਕੇ ਫਿਰ ਵਾਸ ਉੱਪਰ ਚੜ ਕੇ ਇਹ ਰੱਤ ਜੋੜ ਕੇ ਗਿਆ ਕਿ ਇਹ ਕਿ ਮੇਰੇ ਪੁੱਤ ਤੇ ਦਾ ਪੂਰਾ ਧਿਆਨ ਲੱਗਿਓ ਕੀ ਵੇਰ ਵੀ ਇਹ ਸਮਝ ਆਰਦਾ ਹੈਗਾ ਲੇਕਿਨ ਇਹਨੂੰ ਵੇਰ ਵੀ ਕੁਝ ਨਹੀਂ ਮਿਲਦਾ ਇਸ ਦਾ ਪੂਰਾ ਪੂਰਾ ਧਿਆਨ ਰੱਖੀ ਹਜੇ ਮੇਰਾ ਬੱਚਾ ਸ਼ਨੀਵਾਰ ਗਿਆ ਜੀ ਨਾ ਸ਼ਨੀਵਾਰ ਤੇ ਅਯੋਧਿਆ ਪਹੁੰਚਿਆ ਮੇਰੇ ਨਾਲ ਗੱਲਬਾਤ ਪੂਰੀ ਕੀਤੀ ਉਸਨੇ ਮਮਾ ਮੈਂ ਪਹੁੰਚ ਗਿਆ ਠੀਕ ਠਾਕ ਹੁਣ ਮੈਂ ਹੋਟਲ ਜਾ ਰਿਹਾ ਫਿਰ ਅਸੀਂ ਉੱਤੇ 4 ਵਜੇ ਅਯੋਧਿਆ ਜਾਵਾਂਗੇ ਮੈਂ ਕਿਹਾ ਠੀਕ ਹੈ ਬੁੱਤ ਧਿਆਨ ਰੱਖੀ ਆਪਣਾ ਕਿਸੇ ਬੜੇ ਬੰਦੇ ਦੇ ਨਾਲ ਨਹੀਂ ਕਹਿੰਦਾ ਠੀਕ ਹੈ ਮੰਮੀ ਤੇ ਉਹਨੂੰ ਫੋਨ ਕੋਲ ਅਸੀਂ ਪਿਆ ਦੇ ਕੇ ਸਾਰਾ ਭੇਜਿਆ ਹੋਇਆ ਦਾ ਉਹ ਵਿਚਾਰਾ ਜਾ ਦੋ ਤੇ ਨਾ ਨਾ ਨੀ ਨਾ ਉੱਤੇ ਜਾ ਕੇ ਬਸ ਦੀਆਂ ਦੋ ਟੀਮਾਂ ਬਣਾ ਲਈ ਆਉਣੀਆਂ ਜੀ ਸਾਨੂੰ ਕੁਝ ਨਹੀਂ ਬਤਾ ਹੁਣ ਸਾਨੂੰ ਗੱਲਾਂ ਪੂਰੀ ਪੂਰੀ ਬਤਾ ਲੱਗ ਰਹੀਆਂ ਅੱਜ 3 ਦਿਨ ਹੋ ਗਏ ਮੇਰੇ ਬੱਚੇ ਨੂੰ ਲਾਪ ਰੱਖਾ ਹੋਇਆ ਜੀ ਉੱਥੇ ਜਾ ਕੇ ਮੇਰੇ ਬੱਚੇ ਨੂੰ 8:00 ਵਜੇ ਵੇਸਦਾ ਜਾਉ ਨਾ ਆਉ ਉਹ ਤੇ ਕੋਈ ਸਰੀ ਉਹਨਾਂ ਦੀ ਹੋਈਗੀ ਜੀ ਕੀ ਉੱਥੇ ਜਾ ਕੇ 25 ਬੰਦਿਆਂ ਨੂੰ ਪਹਿਲਾਂ ਗੜ ਜਿਹੜੇ ਆਪ ਬੜੇ ਨੇ ਜਨਾਨੀਆਂ ਨੇ ਤੇ ਉਹ ਸਾਰੇ ਬਾਅਦ ਚ ਗਏ ਆ ਜੀ ਉਹ ਵੀ ਤਾਂ ਗਏ ਨੇ ਜਦਿਆਂ ਆ ਤਾ ਹੋ ਗਏ ਸਾਡੇ ਕੋਲ ਤਾਂ ਉਹਨ ਸਾਡੇ 6 ਵਜੇ ਆਇਆ ਇਹਦੇ ਕਾਰਤਿਕ ਦੇ ਪਾਪਾ ਗੋਲ ਕਿਤਾ ਦਾ ਬੱਚਾ ਨਹੀਂ ਲੱਭ ਰਿਹਾ ਲੇਕਿਨ ਕਿਜੀ ਲਈ ਨਹੀਂ ਦੱਸੀ ਗਈ ਬੱਚੇ ਨਾਲ ਦੁਬੰਦਾ ਕੋਈ ਆਸਾ ਸਾਨੂੰ ਇਹ ਗਿਆ